ਕਿਹੜੇ ਕਿਹੜੇ ਮਾਮਲੇ ਤੋਂ?
ਪਹਿਲਾ ਜਿਹੜਾ ਮਾਮਲਾ ਸੀ, ਉਹ 7 ਜੁਲਾਈ ਨੂੰ ਰਜਿਸਟਰ ਹੋਇਆ ਪਿੰਡ ਸੰਧਵਾ ਵਿਖੇ, ਜਿੱਥੇ ਜਗਮੋਹਨ ਸਿੰਘ ਦੀ ਡੈੱਡ ਬਾਡੀ ਜਿਹੜੇ ਖੇਤ ਹੈ ਉਹਦੇ ਚੋਂ ਮਿਲੀ ਸੀ। ਤਾਂ ਜਦੋਂ ਸਾਡੀਆਂ ਟੀਮਾਂ ਉੱਥੇ ਪਹੁੰਚੀ ਤਾਂ ਉਹਦੀ ਜਿਹੜਾ ਵਿਕਟਿਮ ਸੀ, ਉਹਦੀ ਆਈਡੈਂਟੀਫਿਕੇਸ਼ਨ ਹੋਈ, ਉਹਦੀ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਦੋਂ ਉਹਦੀ ਇੰਜਰੀ ਵੂੰਡ ਦੇਖਾ ਗਿਆ ਤੇ ਇਹ ਪਤਾ ਚੱਲਿਆ ਕਿ ਇਹ ਮਰਡਰ ਕੇਸ ਹੈ, ਇਹ ਨਾਰਮਲ ਇੰਜਰੀ ਨਹੀਂ ਹੈ। ਉਸੀ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਉਹਦੀ ਫੈਮਿਲੀ ਦੇ ਸਟੇਟਮੈਂਟਸ ਲਿਖੇ ਗਏ ਔਰ ਸਾਰੇ ਜਿਹੜੇ ਸ਼ੱਕੀ ਦੋਸ਼ੀ ਸੀ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਸ਼ਾਮ ਤੱਕ ਸਾਡੀ CIA ਦੀ ਟੀਮਸ ਔਰ ਸਾਡੇ ਥਾਣੇ ਦੀ ਟੀਮਾਂ ਨੇ ਬਹੁਤ ਤਵਰਿਤ ਕਾਰਵਾਈ ਕਰਦੇ ਹੋਏ ਦੋਸ਼ੀ ਚੰਦ ਸਿੰਘ, ਹਰਬੰਸ ਕੌਰ ਔਰ ਇੱਕ ਨਾਬਾਲਿਗ ਵਿਅਕਤੀ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਇਹ 'ਚ FIR number 118 ਮਿਤੀ 7 ਜੁਲਾਈ ਰਜਿਸਟਰ ਹੋਈ ਥਾਣਾ ਸਦਰ ਕੋਟਕਪੂਰਾ under sections 103 subsection 1, 126 subsection 2, 61 subsection 2 and 3 subsection 5 BNS। ਇਹਦੇ 'ਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਵਿਕਟਿਮ ਸੀ ਉਹਦੇ ਕੁਝ ਇਲਿਸਿਟ ਰਿਲੇਸ਼ਨਸ ਸੀ ਔਰ ਉਹਦੀ ਤਹਿਤ ਹੀ ਇਹ ਜਦੋਂ ਉੱਥੇ ਪਹੁੰਚਾ ਉਸ ਪਿੰਡ 'ਚ, ਤਾਂ ਫਿਰ ਇਨ ਦੋਸ਼ੀਆਂ ਵੱਲੋਂ ਉਹਦੀ ਮਾਰਕੁੱਟ ਕੀਤੀ ਗਈ, ਜਿਸ 'ਤੇ ਫਿਰ ਬਹੁਤ ਜ਼ਿਆਦਾ ਬਲੀਡਿੰਗ ਹੋਣ ਕਰਕੇ ਉਹਦੀ ਉੱਥੇ ਡੈਥ ਹੋ ਗਈ। ਤਾਂ ਸਾਡੀ ਟੀਮਾਂ ਨੇ ਇਹ 'ਚ ਦੋਸ਼ੀਆਂ ਇਹਨੂੰ ਟਰੇਸ ਵੀ ਕੀਤਾ ਤੇ ਦੋਸ਼ੀਆਂ ਨੂੰ ਵੀ ਟਾਈਮਲੀ ਅਰੈਸਟ ਕੀਤਾ। ਜਿਹੜਾ ਸੈਕੰਡ ਮਰਡਰ ਕੇਸ ਸੀ, ਉਹ ਪਿੰਡ ਕਮਿਆਣਾ ਦਾ ਹੈ, ਜਿਹਦੇ 'ਚ 8 ਜੁਲਾਈ ਨੂੰ ਇੰਦਰਜੀਤ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਡੈੱਡ ਬਾਡੀ ਉੱਥੇ ਮਿਲੀ ਉਹਦੇ ਘਰ 'ਚ ਔਰ ਇਹ ਵੀ ਇੱਕ ਕੰਪਲੀਟਲੀ ਬਲਾਈਂਡ ਮਰਡਰ ਕੇਸ ਸੀ, ਜਿਹਦੇ 'ਚ ਇੰਦਰਜੀਤ ਸਿੰਘ ਆਪਣੇ ਘਰੇ ਮੰਜੇ ਤੇ ਸੀ ਔਰ ਉਹਦੇ ਸਿਰ ਤੇ ਇੱਕ ਵੂੰਡ ਸੀ, ਜਿਹੜਾ ਕਲੀਅਰ ਨਹੀਂ ਸੀ ਕਿ ਉਹ ਕੀ ਵੈਪਨ ਉਹ 'ਚ ਯੂਜ਼ ਹੋਇਆ ਹੈ।
ਚਲੋ, ਕੰਟੀਨਿਊ।
ਤਾਂ ਉਹ 'ਚ ਵੀ ਸਾਡੀ ਟੀਮਾਂ ਉੱਥੇ ਪਹੁੰਚੀ, ਸਾਰੇ ਸੀਨੀਅਰ ਆਫੀਸਰਸ, SPD ਸਾਹਿਬ, DSP Faridkot, DSPD, incharge CIA, SHO ਸਦਰ ਫਰੀਦਕੋਟ, ਸਾਰੇ ਉੱਥੇ ਮੌਕੇ ਤੇ ਪਹੁੰਚੇ ਔਰ ਜਦੋਂ ਉੱਥੇ ਡੌਗ ਸਕੁਆਡ ਦੀ ਹੈਲਪ ਨਾਲ ਔਰ ਸਾਡੀ ਫੋਰੈਂਸਿਕ ਐਨਾਲਿਸਿਸ ਦੀ ਹੈਲਪ ਨਾਲ ਜਦੋਂ ਸਾਇੰਟੀਫਿਕਲੀ ਉਹਦੀ ਇੰਜਰੀ ਦਾ ਇੱਕ ਪ੍ਰਾਈਮਾ ਫੇਸੀ ਐਨਾਲਿਸਿਸ ਕੀਤਾ ਗਿਆ, ਤਾਂ ਉਹਦੇ ਜਿਹੜੇ ਟੈਲ ਟੇਲ ਸਾਈਨਸ ਜਿਹਨੂੰ ਕਹਿੰਦੇ ਆ, ਤਫਤੀਸ਼ ਪ੍ਰੋਪਰ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਫਾਇਰ ਆਰਮ ਇੰਜਰੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਸਾਰੇ ਸਸਪੈਕਟਸ ਔਰ ਇੱਕ ਇੱਕ ਬੰਦੇ ਨੂੰ ਜਦੋਂ ਪੁੱਛਗਿੱਛ ਉਹਨਾਂ ਦੀ ਸਟਾਰਟ ਕੀਤੀ ਗਈ ਔਰ ਟੈਕਨੀਕਲ ਐਨਾਲਿਸਿਸ ਜਦੋਂ ਹੋਇਆ ਮੋਬਾਈਲ ਡਿਵਾਈਸਿਸ ਦਾ, ਤਾਂ ਫਿਰ ਉਹ 'ਚ ਤਿੰਨ ਜਿਹੜੇ ਦੋਸ਼ੀ ਹੈ ਉਹਨਾਂ ਦਾ ਰੋਲ ਸਾਹਮਣੇ ਆਇਆ। ਮਨਪ੍ਰੀਤ ਕੌਰ, ਜਿਹੜੀ ਕਿ ਵਿਕਟਿਮ ਮਰਨ ਵਾਲੇ ਦੀ ਵਾਈਫ, ਰਵਿੰਦਰ ਸਿੰਘ ਉਰਫ ਸੁੱਖਾ ਔਰ ਤੇਜ ਸਿੰਘ। ਤੇਜ ਸਿੰਘ ਮਰਨ ਵਾਲੇ ਦਾ ਸਹੁਰਾ ਹੈ। ਇਹਦੇ 'ਚ ਮੰਤਵ ਇਹ ਸੀ ਕਿ ਮਨਪ੍ਰੀਤ ਕੌਰ ਦੇ ਇਲਿਸਿਟ ਰਿਲੇਸ਼ਨ ਸੀ ਰਵਿੰਦਰ ਕੁਮਾਰ ਉਰਫ ਸੁੱਖਾ, ਜਿਹੜਾ ਕਿ ਤੀਜਾ ਐਕਿਊਜ਼ਡ ਹੈ, ਉਹਦੇ ਨਾਲ ਔਰ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹਨੇ ਆਪਣੇ, ਮਨਪ੍ਰੀਤ ਕੌਰ ਨੇ ਆਪਣੇ ਫਾਦਰ ਨਾਲ ਵੀ ਡਿਸਕਸ ਕੀਤਾ, ਤੇਜ ਸਿੰਘ ਨਾਲ, ਔਰ ਇੱਕ ਪ੍ਰੋਪਰ ਤਰੀਕੇ ਨਾਲ ਇੱਕ ਮੋਟਰਸਾਈਕਲ ਤੇ ਤੇਜ ਸਿੰਘ ਔਰ ਰਵਿੰਦਰ ਕੁਮਾਰ ਸੁੱਖਾ ਉੱਥੇ ਗਏ ਰਾਤੀ ਔਰ ਤੇ ਉਹਦਾ ਮਰਡਰ ਕਰਤਾ। ਇਹ ਜਿਹੜਾ ਵੈਪਨ ਹੈ, ਇਹ ਰਵਿੰਦਰ ਕੁਮਾਰ ਉਰਫ ਸੁੱਖੇ ਦਾ ਨਜਾਇਜ਼ ਵੈਪਨ ਹੈ। ਉਹਨੇ ਪੁਆਇੰਟ ਬਲੈਂਕ ਰੇਂਜ ਤੇ ਉਹਦੇ ਸਿਰ ਤੇ ਫਾਇਰ ਕੀਤਾ, ਜਿਸ ਸੇ ਉਸਕੀ ਮੌਕੇ ਤੇ ਹੀ ਡੈਥ ਹੋ ਗਈ। ਇਹ 'ਚ ਵੀ FIR number 168 dated 8/7/2025 register ਹੋਈ under section 103 and 61(2) BNS and 25, 54, 59 Arms Act। ਦੋਸ਼ੀ ਅਰੈਸਟਡ ਹੈਗੇ ਰਵਿੰਦਰ ਕੁਮਾਰ ਉਰਫ ਸੁੱਖਾ, ਤੇਜ ਸਿੰਘ ਔਰ ਮਨਪ੍ਰੀਤ ਕੌਰ। ਤਾਂ ਇਹ ਕੇਸ ਵੀ ਜਿਹੜਾ ਇੱਕ ਕੰਪਲੀਟਲੀ ਬਲਾਈਂਡ ਕੇਸ ਸੀ ਔਰ ਕਾਫੀ ਇੱਕ ਸੈਂਸੇਸ਼ਨਲ ਕੇਸ ਸੀ, ਉਹਨੂੰ ਵੀ ਫਰੀਦਕੋਟ ਪੁਲਿਸ ਨੇ ਟਾਈਮਲੀ ਉਹਨੂੰ ਟਰੇਸ ਕੀਤਾ। ਜਿਹੜਾ ਤੀਜਾ ਕੇਸ ਹੈ, ਉਹ ਨਾਨਕਸਰ ਬਸਤੀ ਫਰੀਦਕੋਟ ਦਾ ਕੇਸ ਹੈ, ਜਿਹਦੇ 'ਚ ਰਜਨੀ ਉਰਫ ਰਾਜਵੀਰ ਕੌਰ ਦਾ ਮਰਡਰ ਹੋਇਆ, ਜਿਹਦੀ ਸੂਚਨਾ ਸਾਨੂੰ ਕੱਲ੍ਹ ਮਿਲੀ। ਔਰ ਇਹ 'ਚ ਵੀ ਕੁਝ ਹੀ ਘੰਟਿਆਂ 'ਚ, 5-6 ਘੰਟਿਆਂ 'ਚ ਹੀ SHO city 2 Faridkot ਦੀ ਟੀਮ ਔਰ ਲੈਡ ਬਾਈ DSP Faridkot, ਉਹਨਾਂ ਨੇ ਦੋਸ਼ੀ ਰਸ਼ਪਾਲ ਸਿੰਘ ਨੂੰ ਕਾਬੂ ਕੀਤਾ। ਔਰ ਇਹ 'ਚ ਰਸ਼ਪਾਲ ਸਿੰਘ ਜੋ ਹੈ ਉਹ ਰਾਜਵੀਰ ਕੌਰ ਮ੍ਰਿਤਕ ਉਹਦਾ ਹਸਬੈਂਡ ਹੈ। ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਪੁਰਾਣਾ ਚੱਲਦਾ ਸੀ ਔਰ ਉਹਨੇ ਗੁੱਸੇ ਵਿੱਚ ਆ ਕੇ ਇਹਦਾ ਲੇਡੀ ਦਾ ਮਰਡਰ ਕੀਤਾ। FIR number 300 dated 9/7/25 under sections 103(1) BNS ਥਾਣਾ ਸਿਟੀ ਫਰੀਦਕੋਟ ਰਜਿਸਟਰ ਕੀਤੀ ਗਈ।
ਹੁਣ ਜਿਹੜਾ ਤੀਜਾ ਕਤਲ ਹੋਇਆ, ਇਹਦੇ ਵਿੱਚ ਕੋਈ ਨਜਾਇਜ਼ ਸੰਬੰਧ ਦੇ ਵਿੱਚ ਕੋਈ ਕਾਰਨ ਸਾਹਮਣੇ, ਜਿਹੜੇ ਪਰਿਵਾਰ ਦਾ ਪਹਿਲਾਂ ਕਹਿਣਾ ਸੀ ਇਹ ਘਰੋਂ ਜਾਂਦੀ ਸੀ ਬਾਹਰ ਕਿਤੇ, ਪਤਾ ਨਹੀਂ ਲੱਗ ਰਿਹਾ ਸੀ, ਕੋਈ ਅਜਿਹਾ ਕੁਛ ਮਾਮਲਾ ਸਾਹਮਣੇ ਆਇਆ?
ਹਲੇ ਤੱਕ ਇਸ ਕੇਸ 'ਚ ਇਹ ਚੀਜ਼ ਸਾਹਮਣੇ ਨਹੀਂ ਆਈ ਹੈ। ਬਾਕੀ ਜਿਹੜੇ ਪ੍ਰੀਵੀਅਸ ਦੋ ਕੇਸਿਸ ਹੈ, ਉਹਨਾਂ 'ਚ ਇਹ ਗੱਲ ਸਾਹਮਣੇ ਆਈ ਹੈ।